ਕਰ ਅਸਮਾਨਾਂ ਤੱਕ ਵਾਰਾਂ ਦੇਖੀਆਂ, ਤਾਂ ਹੀ ਰੱਖਿਆ ਮੈਂ ਇਹਨਾਂ ਕੋਲੋਂ ਬੱਲੀਏ। ਨੀ ਕੋਈ ਪਰਦਾ ਨੀ, ਪਰਦਾ ਨੀ, ਆ ਸਰਦਾ ਨੀ ਯਾਰਾਂ ਬਿਨਾਂ ਜੱਟੀਏ। ਨੀ ਸਰਦਾ ਨੀ, ਸਰਦਾ, ਸਰਦਾ ਨੀ ਯਾਰਾਂ ਬਿਨਾਂ ਜੱਟੀਏ। ਨੀ ਸਾਡਾ ਸਰਦਾ ਨੀ, ਸਰਦਾ ਬਿਨਾਂ ਸਾਡਾ ਸਰਦਾ ਨੀ, ਸਰਦਾ ਨੀ ਬਿਨਾਂ ਸਾਡਾ ਸਰਦਾ ਨੀ, ਸਰਦਾ। ਉਹ ਤਾਂ ਬੱਕਰੀ ਵਰਗੀ ਸਟਾਈਲ ਵਰਗਾ ਨੀ, ਇੱਕ ਥਾਂ ਨੂੰ ਚੜਾਉਣ ਵਾਲਾ।
ਫਿਰ ਸੁਸਾਇਟੀ ਦੇ ਸਾਰੇ ਮੈਂਬਰਸ ਨੂੰ, ਸਪੈਸ਼ਲੀ ਵੀਨੂ ਜੀ ਨੂੰ ਵਧਾਈ ਦਿੰਦਾ ਜੋ ਇੰਨਾ ਵਧੀਆ ਪ੍ਰੋਗਰਾਮ ਉਹਨਾਂ ਨੇ ਹੋਸਟ ਕੀਤਾ। ਸੈਲਫ ਇੰਪਲੋਇਮੈਂਟ ਨੂੰ ਲੈ ਕੇ ਜਿਹੜੇ ਬਠਿੰਡੇ ਸ਼ਹਿਰ ਦੀਆਂ ਲੇਡੀਜ਼ ਜਾਂ ਛੋਟੀਆਂ ਭੈਣਾਂ ਵਾਸਤੇ ਇੰਨਾ ਚੰਗਾ ਕੰਮ ਕਰ ਰਹੇ ਆ, ਉਹਨਾਂ ਨੂੰ ਇੰਪਾਵਰ ਕਰ ਰਹੇ ਆ। ਇਹ ਉਪਰਾਲਾ ਇਹਨਾਂ ਦਾ ਬਹੁਤ ਹੀ ਇਨੀਸ਼ੀਏਟਿਵ, ਬਹੁਤ ਹੀ ਇੰਪੋਰਟੈਂਟ ਹੈਗਾ ਆਪਣੇ ਸ਼ਹਿਰ ਨੂੰ ਲੈ ਕੇ ਤੇ ਵੂਮਨ ਇੰਪਾਵਰਮੈਂਟ ਨੂੰ ਲੈ ਕੇ, ਆਪਣੀ ਬੱਚਿਆਂ ਨੂੰ, ਸ਼ਹਿਰ ਦੀ ਬੱਚਿਆਂ ਨੂੰ, ਲੇਡੀਜ਼ ਨੂੰ ਅੱਗੇ ਵਧਾਉਣ ਦਾ ਜਿਹੜਾ ਵਿਨੂ ਜੀ ਨੇ ਤੇ ਉਹਨਾਂ ਦੀ ਟੀਮ ਨੇ ਉਪਰਾਲਾ ਕੀਤਾ, ਇਹਨਾਂ ਦੀ ਅਸੀਂ ਬਹੁਤ ਸਲਾਹਤਾ ਕਰਦੇ ਹਾਂ ਤੇ ਬਹੁਤ ਹੀ ਸੋਹਣਾ ਅੱਜ ਪ੍ਰੋਗਰਾਮ ਰੱਖਿਆ। ਤੇ ਸੋਮ ਜੀ ਦਾ, ਜੋ ਸਾਡੇ ex Union Minister of India ਵੀ ਆ, ਉਹਨਾਂ ਦਾ ਵੀ welcome ਕਰਦੇ ਹਾਂ। ਉਹਨਾਂ ਨੂੰ ਵੀ ਇਹ ਪ੍ਰੋਗਰਾਮ ਬਹੁਤ ਅੱਛਾ ਲੱਗਿਆ। ਅਸੀਂ ਕੁਝ ਇੰਪੋਰਟੈਂਟ ਇਨਸਾਈਟਸ ਉਹਨਾਂ ਨਾਲ ਡਿਸਕਸ ਕੀਤੀਆਂ, ਕਾਫੀ ਚੰਗਾ ਲੱਗਾ ਉਹਨਾਂ ਨੂੰ ਮਿਲ ਕੇ। ਤੇ ਅਗੇਨ ਮੈਂ ਵਧਾਈ ਦੇਣਾ ਚਾਹੂੰਗਾ ਡਾਇਮੰਡ ਵੈਲਫੇਅਰ ਸੁਸਾਇਟੀ ਨੂੰ ਕਿ ਇੰਨਾ ਵਧੀਆ ਕੰਮ ਉਹ ਅੱਗੇ ਆਉਣ ਵਾਲੇ ਸਾਲਾਂ 'ਚ ਵੀ ਕਰਦੇ ਰਹਿਣ ਤੇ ਸਾਡਾ ਸਮਰਥਨ ਉਹਨਾਂ ਨਾਲ ਹਮੇਸ਼ਾ ਰਹੇਗਾ।
ਇੱਕ ਨਗਰ ਨਿਗਮ ਵੱਲੋਂ ਕ੍ਰਿਕਟ ਦਾ ਜਿਹੜਾ ਕਰਵਾਇਆ ਜਾ ਰਿਹਾ, ਦੋ ਸ਼ਬਦ ਬੋਲ ਦਿਓ ਜੀ ਅੱਜ
ਸਰ, ਇਹ ਛੋਟਾ ਜਿਹਾ ਉਪਰਾਲਾ ਨਗਰ ਨਿਗਮ ਵੱਲੋਂ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਪੰਜਾਹ ਦੇ ਪੰਜਾਹ ਵਾਰਡਸ ਨੂੰ ਇਕੱਠੇ ਲੈ ਕੇ ਇੱਕ ਕ੍ਰਿਕਟ ਦਾ ਟੂਰਨਾਮੈਂਟ ਕਰਾਉਣ ਦੀ ਸੋਚ ਰਹੇ ਹਾਂ, ਜਿਹਦੇ ਵਿੱਚ ਹਰ ਇੱਕ ਕਾਉਂਸਲਰ ਆਪਣੀ ਇੱਕ ਟੀਮ ਬਣਾਏਗਾ, ਵਾਰਡ ਵਾਈਜ਼ ਟੀਮ ਬਣੇਗੀ ਤੇ ਵਾਰਡ ਵਾਈਜ਼ ਹੀ ਟੂਰਨਾਮੈਂਟ ਹੋਏਗਾ।
ਇਹ ਇੱਕ ਉਪਰਾਲਾ ਸਾਡੇ ਵੱਲੋਂ ਹੈਗਾ ਤਾਂ ਕਿ ਸਾਰੇ ਬਠਿੰਡੇ ਸ਼ਹਿਰ ਦਾ ਯੂਥ ਤੇ ਚਾਹੇ ਉਹ ਵੱਡੀ ਉਮਰ ਦੇ ਲੋਕ ਵੀ ਹੋਣ, ਆਉਣ, ਇਕੱਠੇ ਖੇਡਣ ਤੇ ਆਪਸ 'ਚ ਇੱਕ ਮੇਲ ਮਿਲਾਪ ਦਾ ਮਾਹੌਲ ਬਣੇ ਤੇ ਨਸ਼ਿਆਂ ਤੋਂ ਦੂਰ ਜਾਣ ਦਾ ਮਾਹੌਲ ਬਣੇ। ਅਸੀਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਇਹ ਸਿਰਫ ਕ੍ਰਿਕਟ ਤੱਕ ਸੀਮਿਤ ਨਹੀਂ ਰਹੇਗਾ। ਜਦੋਂ ਇਹ ਟੂਰਨਾਮੈਂਟ ਸਕਸੈਸਫੁਲ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਸਪੋਰਟਸ ਲਈ ਵੀ ਇਨੀਸ਼ੀਏਟਿਵ ਇੱਦਾਂ ਲੈਂਦੇ ਰਵਾਂਗੇ। ਮੈਨੂੰ ਇਹ ਲੱਗਦਾ ਕਿ ਸ਼ਹਿਰ ਨੂੰ ਇਕਜੁੱਟ ਕਰਨ ਦਾ ਸਪੋਰਟਸ ਤੋਂ ਵੱਡਾ ਕੋਈ ਪੋਡੀਅਮ ਨਹੀਂ ਹੋ ਸਕਦਾ ਤੇ ਤਾਂ ਕਰਕੇ ਅਸੀਂ ਸਾਡੀ ਸਾਰੀ ਕਾਉਂਸਲਰਸ ਦੀ ਟੀਮ ਦੇ ਨਾਲ ਇਹ ਉਪਰਾਲਾ ਲਿੱਤਾ। ਇਹ ਕਾਰਪੋਰੇਸ਼ਨ ਦੀ ਹਿਸਟਰੀ 'ਚ ਮੇਰੇ ਮੈਨੂੰ ਇੱਦਾਂ ਲੱਗਦਾ ਕਿ ਇੰਡੀਆ 'ਚ ਹੀ ਪਹਿਲੀ ਵਾਰ ਕੋਈ ਕਾਰਪੋਰੇਸ਼ਨ ਇਹ ਟੂਰਨਾਮੈਂਟ ਹੋ ਹੋਸਟ ਕਰ ਰਹੀ ਹੈ ਤੇ ਉਮੀਦ ਕਰਦਾ ਸਾਰਾ ਸ਼ਹਿਰ ਇਕਜੁੱਟ ਹੋ ਕੇ ਤੇ ਇਸ ਕ੍ਰਿਕਟ ਟੂਰਨਾਮੈਂਟ ਦਾ ਲੁਤਫ ਉਠਾਏਗਾ ਤੇ ਇਕੱਠੇ ਹੋ ਕੇ ਆਪਾਂ ਇਹਨਾਂ ਇਹਦਾ ਆਨੰਦ ਮਾਣਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਔਰ ਤੁਹਾਡੇ ਚੈਨਲ ਰਾਹੀਂ ਜੋ ਵੀ ਸੁਣ ਰਹੇ ਹੈ, ਦੇਖ ਰਹੇ ਹੈ, ਔਰ ਸਭ ਦਾ ਨਮਸਕਾਰ, ਸਭ ਨੂੰ ਪ੍ਰਣਾਮ। ਕਿਉਂ? ਕਿਉਂਕਿ ਬਠਿੰਡਾ ਦੀ ਜਿਹੜੀ ਪਬਲਿਕ ਹੈ, ਉਹਨੇ ਪੱਚੀ ਸਾਲਾਂ ਦੇ ਵਿੱਚ ਇੰਨਾ ਉਤਸ਼ਾਹ ਦਿੱਤਾ, ਇੰਨੀ ਹੱਲਾਸ਼ੇਰੀ ਦਿੱਤੀ ਕਿ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਵਾਰ ਫਿਰ ਪੱਚੀਵਾਂ ਸਵੈ ਰੋਜ਼ਗਾਰ ਸਿਖਲਾਈ ਕੈਂਪ ਦਾ ਅੱਜ ਅਸੀਂ ਸਮਾਪਨ ਸਮਾਰੋਹ ਕਰਨ ਜਾ ਰਹੇ ਹਾਂ, ਜਿਹੜਾ ਕਿ ਹਰ ਸਾਲ ਹੀ ਚੱਲਦਾ ਰਹਿੰਦਾ ਹੈ। ਔਰ ਇਹਦੇ ਵਿੱਚ ਇਸ ਵਾਰ ਸਾਢੇ ਤਿੰਨ ਸੌ ਦੇ ਕਰੀਬ ਮਹਿਲਾਵਾਂ ਨੇ ਫ੍ਰੀ ਸਿਲਾਈ, ਕਢਾਈ, ਪੇਂਟਿੰਗ, ਮਹਿੰਦੀ, ਬਿਊਟੀਸ਼ਨ ਦੀ ਵੱਖ-ਵੱਖ ਟ੍ਰੇਡਾਂ ਦੀ ਟ੍ਰੇਨਿੰਗ ਲਿੱਤੀ ਔਰ ਬੜਾ ਸਕੂਨ ਮਿਲਦਾ ਦਿਲ ਨੂੰ ਔਰ ਅੱਛਾ ਲੱਗਦਾ ਹੈ ਕਿ ਡਾਇਮੰਡ ਸੰਸਥਾ ਔਰ ਇਸ ਦੀ ਟੀਮ ਲਗਾਤਾਰ ਪ੍ਰਯਾਸ ਕਰ ਰਹੀ ਹੈ ਹੀਰੇ ਤਰਾਸ਼ਣ ਦਾ, ਹੁਨਰ ਦੇ ਕੇ ਤਰਾਸ਼ਣਾ ਔਰ ਆਪਣੇ ਪੈਰਾਂ ਤੇ ਖੜੇ ਹੋਣਾ, ਇਹ ਮੋਟਿਵ ਰਿਹਾ ਇਹਦਾ। ਔਰ ਚਾਹੇ ਕੋਈ ਵੀ ਸਰਕਾਰਾਂ ਆਉਣ, ਕੋਈ ਵੀ ਐਡਮਿਨਿਸਟ੍ਰੇਸ਼ਨ ਹੋਵੇ, ਇਸ ਯੱਗ ਦੇ ਵਿੱਚ ਸਭ ਦੀ ਆਹੂਤੀ ਰਹਿੰਦੀ ਹੈ। ਔਰ ਖਾਸ ਕਰਕੇ ਕਿਉਂਕਿ ਇਹ ਕੋਈ ਗਵਰਨਮੈਂਟ ਫਾਈਨੈਂਸ ਜਾਂ ਕੋਈ ਪ੍ਰੋਜੈਕਟ ਗਵਰਨਮੈਂਟ ਦਾ ਨਹੀਂ ਹੈ ਜਿਹਤੋਂ ਕੋਈ ਫੰਡਿੰਗ ਆਉਂਦੀ ਹੈ। ਇਹ ਬਠਿੰਡਾ ਦੇ ਕੁਝ ਸੱਜਣਾ ਰਾਹੀਂ ਹੀ, ਕੁਝ ਲੋਕਾਂ ਰਾਹੀਂ, ਕੁਝ ਵੱਡੇ ਭਰਾਵਾਂ ਰਾਹੀਂ, ਛੋਟੇ ਭਰਾਵਾਂ ਰਾਹੀਂ, ਭੈਣਾਂ ਰਾਹੀਂ, ਸਭ ਨੂੰ ਮਿਲ ਕੇ ਇਹ ਇੱਕ ਜਿਹੜਾ ਇਹਨੂੰ ਸਿਰੇ ਚਾੜਿਆ ਜਾਂਦਾ ਹੈ। ਇਸ ਵਾਰ ਵੀ ਅ, ਸਾਡੇ ਮਾਨਯੋਗ ਮੇਅਰ ਸਾਹਿਬ ਬੈਠੇ ਆ, ਜਿਹੜੇ ਕਿ ਬਹੁਤ ਯੰਗਸਟਰ ਨੇ ਔਰ ਇਹਨਾਂ ਨੇ ਵੀ ਕੋਆਪਰੇਟ ਕੀਤਾ। ਹੋਰ ਵੀ ਅ, ਸਾਡੇ ਬਹੁਤ ਦੂਰ ਤੋਂ ਆਏ ਮੇਰੇ ਵੱਡੇ ਭਰਾ ਅ, ਸੋਮ ਪ੍ਰਕਾਸ਼ ਜੀ, ਜੋ ਕਿ ਐਕਸ ਯੂਨੀਅਨ ਮਿਨਿਸਟਰ ਨੇ, ਕੇਂਦਰੀ ਮੰਤਰੀ ਰਹੇ ਨੇ ਔਰ ਵੱਡੇ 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 ਵਿਭਾਗ ਜਿਨ੍ਹਾਂ ਨੇ ਸੈਂਟਰ 'ਚ ਸੰਭਾਲੇ ਹੈ, ਉਹਨਾਂ ਨੇ ਵੀ ਜਿਹੜਾ ਹੈ ਇਸ ਨੂੰ ਇਸ ਯੱਗ ਦੇ ਵਿੱਚ ਆਪਣੀ ਅੱਜ ਆਹੂਤੀ ਦਿੱਤੀ ਹੈ। ਨਿਰਾਲੇ ਬਾਬਾ ਜੀ ਆਸ਼ੀਰਵਾਦ ਦੇਣ ਆਏ ਹੈ, ਬ੍ਰਹਮ ਕੁਮਾਰੀ ਆਸ਼ਰਮ ਤੋਂ ਦੀਦੀ ਆਏ ਹੈ ਮਧੂ ਜੀ, ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਬਾਕੀ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਇਹ ਚੱਲਦਾ ਰਹੂਗਾ। ਅਗਲੇ ਸਾਲ ਫੇਰ ਭੈਣਾਂ ਦੇ ਲਈ, ਬਠਿੰਡੇ ਦੀ ਬੇਟੀਆਂ ਲਈ ਫੇਰ ਜੂਨ ਦੇ ਮਹੀਨੇ ਆਵਾਂਗੇ।
ਮੈਡਮ, ਪੱਚੀ ਸਾਲਾਂ ਦੇ ਵਿੱਚ ਹੁਣ ਤੱਕ ਕਿੰਨੀਆਂ ਲੜਕੀਆਂ, ਔਰਤਾਂ ਜਿਹੜੀਆਂ ਸਿੱਖ ਚੁੱਕੀਆਂ ਨੇ?
ਅਪਰੋਕਸੀਮੇਟ ਛੱਤੀ ਹਜ਼ਾਰ ਮਹਿਲਾਵਾਂ ਜੀ। ਔਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸੂੰਗੀ ਕਿ ਮੇਰੇ ਮਦਰ ਉਹ ਬੋ ਫਾਰਮਾਂ ਦੇ ਰਜਿਸਟ੍ਰੇਸ਼ਨ ਦਾ ਅਸੀਂ ਫਾਰਮ ਭਰਦੇ ਹਾਂ, ਉਹ ਬੋਰੇ ਭਰ ਭਰ ਕੇ ਉਹਨਾਂ ਨੂੰ ਸੰਭਾਲੀ ਜਾਂਦੇ। ਜਦੋਂ ਕਹਿੰਦੇ ਵੀ ਇਹਨੂੰ ਇਹ ਤਾਂ ਵੀ ਰੱਦੀ 'ਚ ਆਪਾਂ ਜੇ ਇਹਨੂੰ ਦੇ ਦਈਏ, ਕਾਫੀ ਹੋ ਗਈ ਹੈ ਇਹ, ਤਾਂ ਮੇਰਾ ਉਹਨੂੰ ਸਿੱਟਣ ਨੂੰ ਜੀ ਨਹੀਂ ਕਰਦਾ। ਐਕਚੁਅਲੀ ਮੇਰੀ ਇੱਕ ਅਟੈਚਮੈਂਟ ਬਣ ਗਈ ਇਸ ਕੈਂਪ ਨਾਲ। ਉਹਨਾਂ ਤੇ ਲੜਕੀਆਂ ਦੀਆਂ ਰਜਿਸਟ੍ਰੇਸ਼ਨ ਤੇ ਸਭ ਦੀ ਫੋਟੋ ਲੱਗੀ ਹੈ, ਉਹਨਾਂ ਦੇ ਨਾਮ ਲਿਖਿਆ, ਤੇ ਮੈਂ ਉਹਨਾਂ ਯਾਦਾਂ ਨੂੰ ਇਸ ਤਰ੍ਹਾਂ ਹੀ ਕੋਲੇ ਰੱਖੀ ਬੈਠੀ ਹਾਂ। ਔਰ ਅੱਜ ਵੀ ਇਹੀ ਗੱਲ ਚੱਲ ਰਹੀ ਸੀ, ਕਹਿੰਦੇ ਉੱਪਰ ਸਫਾਈ ਕਰਾਉਣੀ ਸੀ, ਸਟੋਰ ਭਰਿਆ ਹੋਇਆ ਹੈ, ਛੱਤ ਦੇ ਆ ਸ਼ੈੱਡ ਭਰਿਆ ਹੋਇਆ ਹੈ, ਵੀ ਇਹ ਸਾਰੇ ਫਾਰਮ ਕਿੱਥੇ ਲੈ ਕੇ ਜਾਈਏ? ਮੈਂ ਕਿਹਾ ਇਹਨਾਂ ਨੂੰ ਇਸ ਤਰ੍ਹਾਂ ਹੀ ਪਏ ਰਹੋ ਕਿ ਜਦੋਂ ਮੈਂ <laughs> ਇਸ ਦੁਨੀਆ ਤੋਂ ਚਲੀ ਗਈ ਤੇ ਮੇਰੇ ਨਾਲ ਵਹਾ ਦਿਓ ਸਾਰੇ, ਕਿਉਂਕਿ ਇਹ ਮੇਰੀਆਂ ਯਾਦਾਂ ਨੇ, ਮੇਰੇ ਨਾਲ ਜੁੜੀਆਂ ਹੋਈਆਂ ਨੇ, ਐਂ ਹੀ ਰਹਿਣਗੀਆਂ।
ਪੰਜਾਬ ਛੱਤੀ ਹਜ਼ਾਰ ਦੇ ਵਿੱਚੋਂ ਔਰਤਾਂ ਕਿੰਨੀਆਂ ਕਿ ਜਿਹੜੀਆਂ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣਾ ਪਰਿਵਾਰ ਪਾਲ ਰਹੀਆਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜ਼ਿੰਦਗੀ ਦਾ ਇੱਕ ਅਸੂਲ ਰਿਹਾ ਕਿ ਨੇਕੀ ਕਰ ਦਰਿਆ ਮੇ ਡਾਲ, ਔਰ ਬਚਪਨ ਤੋਂ ਇਹ ਗੱਲ ਸਿੱਖਿਆ। ਔਰ ਜਦੋਂ ਅਸੀਂ ਕੁਝ ਕਰਦੇ ਹਾਂ, ਜਦੋਂ ਅਸੀਂ ਉਮੀਦ ਰੱਖਦੇ ਹਾਂ ਕਿ ਸਾਨੂੰ ਇਹਦੇ ਬਦਲੇ ਕੁਝ ਮਿਲੂਗਾ ਜਾਂ ਇਹਦੇ ਬਦਲੇ ਕੁਝ ਹੋਣਾ ਚਾਹੀਦਾ ਹੈ, ਤਾਂ ਮੇਰੇ ਖਿਆਲ ਉਸ ਤਰ੍ਹਾਂ ਦੀ ਸੇਵਾ ਵਿਅਰਥ ਹੈ। ਹਾਂ, ਲੇਕਿਨ ਇਹ ਗੱਲ ਹੈ ਕਿ ਹੌਸਲਾ ਕੀ ਚੀਜ਼ ਦਿੰਦੀ ਹੈ ਵੀ ਅਗਲੀ ਵਾਰ ਫੇਰ ਲਾਣਾ ਹੈ। ਹੌਸਲਾ ਉਹ ਚੀਜ਼ ਦਿੰਦੀ ਹੈ ਜਦੋਂ ਤੁਸੀਂ ਕਿਤੋਂ ਵਿਚਰਦੇ ਹੋ, ਬਠਿੰਡਾ ਦੇ ਕਿਸੇ ਵਾਰਡ ਚੋਂ, ਕਿਸੇ ਗਲੀ ਚੋਂ, ਕਿਸੇ ਮੁਹੱਲੇ ਚੋਂ, ਕਿਸੇ ਮਾਰਕੀਟ ਚੋਂ, ਔਰ ਇੱਕ ਬੇਟੀ, ਇੱਕ ਮਹਿਲਾ ਤੁਹਾਨੂੰ ਕਹਿੰਦੀ ਹੈ ਕਿ ਮੈਮ, ਤੁਹਾਨੂੰ ਯ- ਅ, ਯਾਦ ਹੈ ਮੈਂ ਤੁਹਾਡੇ ਕੈਂਪ 'ਚੋਂ ਸਿੱਖੀ ਜੀ, ਆਓ ਤੁਸੀਂ, ਤੁਹਾਡਾ ਹੀ ਸੈਂਟਰ ਹੈ। ਔਰ ਤੁਸੀਂ ਯਕੀਨ ਕਰੋਗੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, this dress I wear today, ਤਾਂ ਅ, ਇਹ ਸਟਿਚ ਕੀਤੀ ਹੈ ਕੈਂਪ ਦੀ ਕਿਸੇ ਲੜਕੀ ਨੇ, ਔਰ ਫਸਟ ਟਾਈਮ ਇਸ ਤਰ੍ਹਾਂ ਹੋਇਆ ਕਿ ਉਹਨੇ ਮੈਨੂੰ ਖੁਦ ਸਟਿਚ ਕਰਕੇ ਦਿੱਤੀ ਹੈ। ਔਰ ਮਤਲਬ ਮੈਂ ਹੈਰਾਨ ਹੋ ਗਈ ਕਿ ਮੈਂ ਇੰਨੇ ਜਣਾਂ ਤੋਂ ਸਟਿਚਿੰਗ ਕਰਾਉਣੀ, ਇੰਨੀ ਪਿਆਰੀ ਸਟਿਚਿੰਗ ਕੀਤੀ ਹੈ ਉਹਨੇ, ਔਰ ਮੈਂ ਉਹਨੂੰ ਖੁਸ਼ ਹੋ ਕੇ ਪੈਸੇ ਦਿੱਤੇ। ਉਹ ਰੋਣ ਲੱਗ ਗਈ, ਉਹ ਕਹਿੰਦੀ, ਮੈਮ, ਇਹਨੂੰ ਸਿਲ ਲਾਂ, ਇਹਨੂੰ ਸਿਲ ਕੇ ਤੁਹਾਨੂੰ ਦੇਣਾ, ਇਹ ਮੇਰੀ ਕਮਾਈ ਹੈ। ਕਹਿੰਦੀ ਤੁਸੀਂ ਇੰਨਾ, ਇਹ ਮੈਂ ਮੈਂ ਆਪਣੀ ਕਮਾਈ ਸਮਝਦੀ ਵੀ ਤੁਸੀਂ ਮੈਨੂੰ ਇਸ ਲਾਇਕ ਸਮਝਿਆ। ਤੇ ਦੂਸਰਾ, ਜਿੱਥੇ ਵੀ ਮਿਲਦੀਆਂ ਲੜਕੀਆਂ ਨੇ ਇਹ ਕਹਿਣਾ, ਮੈਮ, ਇਹ ਬੁਟੀਕ ਮੈਂ ਤਾਂ ਖੋਲ੍ਹਿਆ ਵੀ ਅਸੀਂ ਤੁਹਾਡੇ ਕੈਂਪ ਚੋਂ ਸਿੱਖੇ ਸੀ, ਮੈਮ, ਇਹ ਪਾਰਲਰ ਤਾਂ ਚੱਲ ਰਿਹਾ ਸੀ, ਤੁਹਾਡੇ ਕੈਂਪ ਚੋਂ ਸਿੱਖੇ ਸੀ। ਤਾਂ ਮੈਨੂੰ ਐਂ ਲੱਗਦਾ ਕਿ ਤੁਹਾਡੇ ਪ੍ਰੈਸ ਰਾਹੀਂ ਹੀ ਕਹਿਣਾ ਚਾਹੂੰਗੀ, ਇੱਕ ਯੱਗ ਹੈ ਔਰ ਯੱਗ ਇਹ ਕਰਨ ਦੇ ਵਿੱਚ ਹਰ ਸਾਲ ਬੜਾ ਆਨੰਦ ਆਉਂਦਾ ਔਰ ਇਸ ਤਰ੍ਹਾਂ ਹੀ ਚੱਲਦਾ ਰਹੇ। ਬਹੁਤ ਲੜਕੀਆਂ, ਬਹੁਤ ਮਹਿਲਾਵਾਂ ਇੱਥੋਂ ਹੱਥ ਦੇ ਵਿੱਚ ਇਹ ਜਾਂ ਇਹ ਜਿਹੀ ਚੀਜ਼ ਲੈ ਕੇ ਜਾ ਰਹੀਆਂ ਜਿਹੜੀ ਉਹਨਾਂ ਦੀ ਜ਼ਿੰਦਗੀ ਭਰ ਨਾਲ ਰਹਿੰਦੀ ਹੈ।
ਤੁਸੀਂ ਇਕੱਲੇ ਨੇ ਸ਼ੁਰੂ ਕੀਤਾ ਸੀ ਉਸ ਟਾਈਮ ਜਦੋਂ ਛੱਤੀ ਸਾਲ ਪਹਿਲਾਂ
ਠੀਕ ਹੈ, ਠੀਕ ਹੈ।
ਜੀ, ਮੈਂ ਕੱਲ, ਹਾਂਜੀ ਬਿਲਕੁਲ, ਬਹੁਤ ਪੁਰਾਣਾ ਹੋਇਆ ਸੀਗਾ, ਦੋ ਹਜ਼ਾਰ ਦੋ ਦੇ ਵਿੱਚ ਨਹੀਂ ਆਉਣ ਦਿੱਤਾ ਤੇ ਲੇਕਿਨ ਬਾਅਦ ਵਿੱਚ ਉਹ ਕਹਿੰਦੇ ਫ੍ਰੀ 'ਚ ਕੋਈ ਨਹੀਂ ਦਿੰਦਾ ਹੁੰਦਾ, ਲੇਕਿਨ ਹੌਲੀ ਹੌਲੀ ਇਹ ਕਾਰਵਾਂ ਵੱਧਦਾ ਗਿਆ, ਵਿਸ਼ਵਾਸ ਬਣਿਆ।
ਜੀ? ਹੂੰ।